ਸਾਡੇ ਬਹੁਤ ਸਤਿਕਾਰਯੋਗ ਚੱਤਰ ਸਿੰਘ ਜੀ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਨ ਸੀ ਇੱਕ, ਅੱਜ ਅਸੀਂ ਉਹਨਾਂ ਦੇ ਚਰਨਾਂ ਵਿੱਚ ਸ਼ਰਧਾ ਦੇ ਸੁਮਨ ਭੇਂਟ ਕਰਨ ਆਏ ਹਾਂ ਤੇ ਅਰਦਾਸ ਕਰਦੇ ਹਾਂ ਕਿ ਸ਼ਹੀਦਾਂ ਨੇ ਜਿਸ ਮਕਸਦ ਲਈ ਆਪਣੀ ਜਾਨ ਦੀ ਆਹੂਤੀ ਦਿੱਤੀ ਹੈ, ਸਾਡੇ ਪੰਜਾਬੀਆਂ ਨੂੰ, ਸਾਡੇ ਭਾਰਤੀਆਂ ਨੂੰ ਇਹ ਸੁਮੱਤ ਬਖਸ਼ਣ।
ਅਤੇ ਇੱਕ ਉਹਦੀਆਂ ਜੋ ਉਹ ਲੀਹਾਂ ਛੱਡ ਗਿਆ, ਉਸ ਨੂੰ ਯਾਦ ਕਰਦੇ ਹਾਂ ਤਾਂ ਕਿ ਸਾਡੀ ਜਿਹੜੀਆਂ ਭਵਿੱਖ ਦੀਆਂ ਜਨਰੇਸ਼ਨਸ ਨੇ ਉਹ ਇਸ ਤੋਂ ਸਿੱਖ ਲੈ ਸਕਣ ਉਹਦੇ ਜੀਵਨ ਤੋਂ। ਪਿੱਛੀ ਪਿਛਲੀਆਂ ਸਰਕਾਰਾਂ ਇਸ ਦੇ ਵਿੱਚ ਡੰਪ ਜ਼ਰੂਰ ਬਣਾਇਆ, ਅਸੀਂ ਬਹੁਤ ਵਿਰੋਧ ਕੀਤਾ, ਪਾਰਕ ਦੇ ਵਿੱਚ ਕਦੇ ਵੀ ਕੂੜੇ ਦਾ ਡੰਪ ਨਹੀਂ ਹੋਣਾ ਚਾਹੀਦਾ। ਸਿੱਧੂ ਸਾਹਿਬ ਨੇ ਵੀ ਜਿੱਥੇ ਤੱਕ ਹੋ ਸਕੇ ਸਾਡੀ ਮਦਦ ਕੀਤੀ ਹੈ। ਅਸੀਂ ਹੁਣ ਇਹਨਾਂ ਦੇ ਸਾਹਮਣੇ ਦੋ ਹੀ ਚੀਜ਼ਾਂ ਬਸ ਰੱਖੀਆਂ। ਇੱਕ ਇਹਨਾਂ ਨੂੰ ਅਸੀਂ ਇੱਕ ਕਿਹਾ, ਜ਼ੋਰ ਦੇ ਕੇ ਅਸੀਂ ਅਪੀਲ ਕਰਦੇ ਹਾਂ ਕਿ ਡੰਪ ਨੂੰ ਬੈਡਮਿੰਟਨ ਹਾਲ 'ਚ ਬਣਾ ਦਿਓ, ਕੋਈ ਕਲੀਨਿਕ ਬਣਾ ਦਿਓ, ਕੁਛ ਹੋਰ ਬਣਾ ਦਿਓ, ਤਾਂ ਕਿ ਇਹ ਜਿਹੜੇ ਬੱਚੇ ਨੇ ਉਹ ਇੱਥੇ ਖੇਡ ਸਕਣ। ਪਾਰਕ ਤਾਂ ਇੱਕ ਤਰ੍ਹਾਂ ਦੀ ਖੇਡ ਦੀ ਸੇਵਾ ਲਈ ਹੁੰਦਾ, ਨਾ ਕਿ ਕੂੜਾ ਸਿੱਟਣ ਲਈ।
ਅੱਜ ਸਾਡੇ ਬਹੁਤ ਸਤਿਕਾਰਯੋਗ ਚੱਤਰ ਸਿੰਘ ਜੀ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਨ ਸੀ, ਇੱਕ ਵੱਜ ਕੇ ਬਵੰਜਾ ਮਿੰਟ 'ਤੇ ਉਹਨਾਂ ਨੇ ਸ਼ਹਾਦਤ ਦਾ ਜਾਮ ਕੀਤਾ ਤੇ ਇਸ ਹਲਕੇ ਦਾ ਸੇਵਾਦਾਰ ਹੋਣ ਨਾਤੇ ਆਪਣੀ ਇਹਨਾਂ ਦੇ ਪਰਿਵਾਰ ਦੇ ਮੈਂਬਰ, ਇਹਨਾਂ ਦੇ ਪਿੰਡ ਦੇ ਸਾਰੇ ਨੁਮਾਇੰਦੇ, ਅੱਜ ਅਸੀਂ ਉਹਨਾਂ ਦੇ ਚਰਨਾਂ ਵਿੱਚ ਸ਼ਰਧਾ ਦੇ ਸੁਮਨ ਭੇਂਟ ਕਰਨ ਆਏ ਹਾਂ ਤੇ ਅਰਦਾਸ ਕਰਦੇ ਹਾਂ ਕਿ ਸ਼ਹੀਦਾਂ ਨੇ ਜਿਸ ਮਕਸਦ ਲਈ ਆਪਣੀ ਜਾਨ ਦੀ ਆਹੂਤੀ ਦਿੱਤੀ ਹੈ, ਸਾਡੇ ਪੰਜਾਬੀਆਂ ਨੂੰ, ਸਾਡੇ ਭਾਰਤੀਆਂ ਨੂੰ ਇਹ ਸੁਮੱਤ ਬਖਸ਼ਣ ਕਿ ਉਹਨਾਂ ਦੀਆਂ ਭਾਵਨਾ 'ਤੇ ਖਰੇ ਉਤਰ ਕੇ ਦੇਸ਼ ਦੀ ਪ੍ਰਾਂਤ ਦੀ ਉੱਨਤੀ ਤੇ ਤਰੱਕੀ ਲਈ ਕੰਮ ਕਰਦੇ ਰਹੀਏ। ਇਸ ਹਲਕੇ ਦਾ ਸੇਵਾਦਾਰ ਹੋਣ ਨਾਤੇ ਆਪਣੇ ਵੱਲੋਂ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸ਼ਹੀਦਾਂ ਦੇ ਚਰਨਾਂ 'ਚ ਸ਼ਰਧਾ ਦੇ ਸੁਮਨ ਭੇਟ ਕਰਦੇ ਹਾਂ।
ਪਰਿਵਾਰ ਵੱਲੋਂ ਕੋਈ ਮੰਗ ਵੀ ਕੀਤੀ ਗਈ?
ਪਰਿਵਾਰ ਵੱਲੋਂ ਜੋ, ਕਿਉਂਕਿ ਸ਼ਹੀਦ ਦਾ ਜਿਹੜੇ ਕੌਮ ਦਾ ਜਿਹੜੇ ਹੁੰਦੇ ਨੇ ਇਹਨਾਂ ਦੇ ਵਾਰਸ, ਉਸ ਕੌਮ ਦਾ ਸਰਮਾਇਆ ਹੁੰਦੇ ਨੇ, ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਜੋ ਵੀ ਇਹ ਮੰਗ ਰੱਖਣਗੇ ਉਸ ਮੰਗ ਨੂੰ ਪਹਿਲ ਦੇ ਆਧਾਰ 'ਤੇ ਜਿਹੜੀ ਹੈ ਪੂਰੇ ਕਰਾਂਗੇ।
ਡੰਪ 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 ਕੂੜੇ ਦਾ ਡੰਪ।
ਇਹਨਾਂ ਨੇ ਇੱਕ ਮੰਗ ਰੱਖੀ ਹੈ ਵੀ ਇੱਥੇ ਕੂੜੇ ਦਾ ਜਿਹੜਾ ਡੰਪ ਹੈ ਉਹ ਗਲਤ ਤਰੀਕੇ ਨਾਲ ਬਣਾਇਆ ਗਿਆ, ਅਤੇ ਉਦੋਂ ਤੁਹਾਨੂੰ ਪਤਾ ਵੀ ਇੱਥੇ ਇੱਕ ਜਿਹੜਾ ਬਹੁਤ ਜ਼ਿਆਦਾ ਹੰਕਾਰਿਆ ਮੰਤਰੀ ਸੀ, ਉਹਦੇ ਨਾਦਰਸ਼ਾਹੀ ਫਰਮਾਨ ਚੱਲਦੇ ਸੀ। ਉਦੋਂ ਜੇ ਹਲਕੇ ਦਾ ਕੁਲਵੰਤ ਸਿੱਧੂ ਸੇਵਾਦਾਰ ਹੁੰਦਾ ਅਤੇ ਮੈਂ ਸ਼ਹੀਦ ਦੇ ਬੁੱਤ ਦੇ ਕੋਲੇ ਕਿਸੇ ਵੀ ਹਾਲਤ 'ਚ ਜਿਹੜਾ ਮੈਂ ਡੰਪ ਨਹੀਂ ਸੀ ਬਣਨ ਦਿੱਤਾ। ਹੁਣ ਵੀ ਮੈਂ ਕਮਿਸ਼ਨਰ ਸਾਹਿਬ ਨਾਲ, ਮੰਤਰੀ ਸਾਹਿਬ ਨਾਲ ਗੱਲ ਕਰੂੰਗਾ ਵੀ ਇਹ ਡੰਪ ਜਿਹੜਾ ਇੱਥੋਂ ਰਿਮੂਵ ਕਰਾ ਕੇ ਕਿਸੇ ਹੋਰ ਜਗ੍ਹਾ ਭੇਜੇ।
ਅੱਜ ਅਸੀਂ ਦੇਸ਼ ਦੇ ਮਹਾਨ ਸਪੂਤ ਸ਼ਹੀਦ ਚੱਤਰ ਸਿੰਘ ਦੀ ਯਾਦ ਦੇ ਵਿੱਚ ਹਰੇਕ ਸਾਲ ਇੱਥੇ ਅਸੀਂ ਬਰਸੀ ਮਨਾਉਂਦੇ ਹਾਂ ਅਤੇ ਹਰੇਕ ਸਾਲ ਦੇ ਵਾਂਗ ਸਰਦਾਰ ਕੁਲਵੰਤ ਸਿੰਘ ਜੀ ਸਿੱਧੂ ਹਲਕਾ ਆਤਮਨਗਰ ਦੀ ਸਰਪ੍ਰਸਤੀ 'ਚ ਅਸੀਂ ਇਹ ਫੰਕਸ਼ਨ ਕਰੀਦਾ ਹੈਗਾ। ਫੰਕਸ਼ਨ ਤਾਂ ਨਹੀਂ ਇਹਨੂੰ ਕਹਿ ਸਕਦੇ, ਇੱਕ ਸ਼ਹੀਦ ਨੂੰ ਯਾਦ ਕਰਦੇ ਹਾਂ ਅਤੇ ਇੱਕ ਉਹਦੀਆਂ ਜੋ ਉਹ ਲੀਹਾਂ ਛੱਡ ਗਿਆ ਉਸ ਨੂੰ ਯਾਦ ਕਰਦੇ ਹਾਂ, ਤਾਂ ਕਿ ਸਾਡੀ ਜਿਹੜੀਆਂ ਭਵਿੱਖ ਦੀਆਂ ਜਨਰੇਸ਼ਨਸ ਨੇ ਉਹ ਇਸ ਤੋਂ ਸਿੱਖ ਲੈ ਸਕਣ ਉਹਦੇ ਜੀਵਨ ਤੋਂ। ਭਾਵੇਂ ਛੋਟਾ ਜੀਵਨ ਹੀ ਸੀ, ਪਰ ਬਹੁਤ ਹੀ ਭਰਪੂਰ ਜੀਵਨ ਸੀ, ਜਿਸ ਤੋਂ ਅਸੀਂ ਬਹੁਤ ਸਿੱਖਿਆ ਲੈ ਸਕਦੇ ਹਾਂ। ਰਹੀ ਗੱਲ ਸਿੱਧੂ ਸਾਹਿਬ ਦੀ, ਉਹ ਹਰ ਵਕਤ ਹੀ ਹਾਜ਼ਰ ਹੁੰਦੇ ਹਨ। ਅਸੀਂ ਇਹ ਔਰਗਨਾਈਜੇਸ਼ਨ ਜਿਹੜੀ ਹੈਗੀ, ਉਹਨਾਂ ਦੇ ਪਰਿਵਾਰਕ ਮੈਂਬਰ ਬੈਠੇ ਹਨ ਸਿੱਧੂ ਆਪਣੇ ਚੱਤਰ ਸਿੰਘ ਜੀ ਦੇ, ਅਤੇ ਅਸੀਂ ਸ਼ੁਰੂ ਤੋਂ ਹੀ ਇਹ ਡਿਮਾਂਡ ਕਰਦੇ ਆਏ ਹਾਂ ਸਰਕਾਰਾਂ ਤੋਂ ਕਿ ਇੱਥੇ ਜਿਹੜੇ ਪਾਰਕ ਹੈ, ਜਿਹੜਾ ਸ਼ਹੀਦ ਚੱਤਰ ਸਿੰਘ ਦੀ ਯਾਦ ਦੇ ਵਿੱਚ ਹੈ, ਉਸ ਦੀ ਚੰਗੀ ਤਰ੍ਹਾਂ ਦੇਖ ਰੇਖ ਹੋਵੇ, ਤਾਂ ਕਿ ਆਉਣ ਵਾਲੇ ਜਿਹੜੇ ਵੀ ਇੱਥੇ ਆਉਂਦੇ ਹਨ ਉਹਨਾਂ ਨੂੰ ਇਸ ਪਾਰਕ ਵਿੱਚ ਖੇਡ ਮੁਹੱਈਆ ਕਰਾਈ ਜਾ ਸਕੇ ਜਾਂ ਸੈਰ ਕਰ ਕੀਤੀ ਜਾ ਸਕੇ ਜਾਂ ਜੋ ਵੀ ਜਿਸ ਲਈ ਵੀ ਕਲੱਬ ਪਾਰਕ ਬਣਿਆ ਹੁੰਦਾ ਹੈ ਉਸ ਚੀਜ਼ ਲਈ। ਪਿੱਛੀ ਪਿਛਲੀਆਂ ਸਰਕਾਰਾਂ ਇਸ ਦੇ ਵਿੱਚ ਡੰਪ ਜ਼ਰੂਰ ਬਣਾਇਆ, ਅਸੀਂ ਬਹੁਤ ਵਿਰੋਧ ਕੀਤਾ, ਪਾਰਕ ਦੇ ਵਿੱਚ ਕਦੇ ਵੀ ਕੂੜੇ ਦਾ ਡੰਪ ਨਹੀਂ ਹੋਣਾ ਚਾਹੀਦਾ। ਸਿੱਧੂ ਸਾਹਿਬ ਨੇ ਵੀ ਜਿੱਥੇ ਤੱਕ ਹੋ ਸਕੇ ਸਾਡੀ ਮਦਦ ਕੀਤੀ ਹੈ। ਅਸੀਂ ਹੁਣ ਇਹਨਾਂ ਦੇ ਸਾਹਮਣੇ ਦੋ ਹੀ ਚੀਜ਼ਾਂ ਬਸ ਰੱਖੀਆਂ। ਇੱਕ ਤਾਂ ਜਿਹੜਾ ਡੰਪ ਹੈਗਾ, ਠੀਕ ਆ, ਪੁਰਾਣੀ ਸਰਕਾਰਾਂ ਦੀ ਗਲਤੀ ਹੈਗੀ ਆ ਬਿਲਕੁਲ, ਇਹਨਾਂ ਨੂੰ ਅਸੀਂ ਇੱਕ ਕਿਹਾ, ਜ਼ੋਰ ਦੇ ਕੇ ਅਸੀਂ ਅਪੀਲ ਕਰਦੇ ਹਾਂ ਕਿ ਡੰਪ ਨੂੰ ਬੈਡਮਿੰਟਨ ਹਾਲ 'ਚ ਬਣਾ ਦਿਓ, ਕੋਈ ਕਲੀਨਿਕ ਬਣਾ ਦਿਓ, ਕੁਛ ਹੋਰ ਬਣਾ ਦਿਓ, ਤਾਂ ਕਿ ਇਹ ਜਿਹੜੇ ਬੱਚੇ ਨੇ ਉਹ ਇੱਥੇ ਖੇਡ ਸਕਣ। ਪਾਰਕ ਤਾਂ ਇੱਕ ਤਰ੍ਹਾਂ ਦੀ ਖੇਡ ਦੀ ਸੇਵਾ ਲਈ ਹੁੰਦਾ, ਨਾ ਕਿ ਕੂੜਾ ਸਿੱਟਣ ਲਈ ਹੁੰਦਾ। ਦੂਜੀ ਗੱਲ, ਇਹਨਾਂ ਨੂੰ ਇਹ ਅਸੀਂ ਇੱਕ ਹੋਰ ਚੀਜ਼ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਜਦ ਤੱਕ ਕੋਈ ਠੋਸ ਇਸ ਦਾ ਠੋਸ ਆਲਟਰਨੇਟਿਵ ਦਾ ਪ੍ਰਬੰਧ ਨਹੀਂ ਹੁੰਦਾ, ਇੱਥੇ ਘੱਟੋ ਘੱਟ ਕੂੜਾ ਰੈਗੂਲੇਟ ਕਰਾ ਦਿਓ ਵੀ ਇੰਨਾ ਹੀ ਕੂੜਾ ਸਿੱਟਿਆ ਜਾ ਸਕਦਾ ਹੈ, ਕਿਉਂਕਿ ਇਸ ਵਕਤ ਬਾਸਕਟਬਾਲ ਕੋਰਟ ਸਿੱਧੂ ਸਾਹਿਬ ਦੀ ਸਰਪ੍ਰਸਤੀ 'ਚ ਚੱਲ ਰਿਹਾ ਹੈ। ਇੱਥੋਂ ਹਲਕੇ ਦੇ ਬੱਚੇ, ਬਾਹਰੋਂ ਵੀ ਬੱਚੇ ਇੱਥੇ ਟ੍ਰੇਨਿੰਗ ਆਉਣ ਲੈਣ ਆਉਂਦੇ ਹਨ। ਤੁਸੀਂ ਜਦ ਮਰਜ਼ੀ ਆ ਕੇ ਦੇਖ ਲਓ, ਇੱਥੇ ਹਰ ਵਕਤ ਹੀ ਬੱਚੇ ਖੇਡਦੇ ਹੁੰਦੇ। ਇਸ ਵਕਤ ਵੀ ਬੱਚੇ ਖੇਡ ਰਹੇ ਆ, ਦੋ ਵਜੇ ਨੇ ਦੁਪਹਿਰ ਦੇ, ਹਜੇ ਵੀ ਬੱਚੇ ਖੇਡ ਰਹੇ। ਸ਼ਾਮ ਨੂੰ ਤਾਂ ਇਹ ਬਿਲਕੁਲ ਪਾਰਕ ਜਿਹੜਾ ਹੈ ਬੱਚਿਆਂ ਨਾਲ ਭਰ ਜਾਂਦਾ ਹੈਗਾ ਆਪਣਾ ਖੇਡਣ ਲਈ ਬਾਸਕਟਬਾਲ। ਅਤੇ ਇਸ ਕਰਕੇ ਇਹ ਕਹਿੰਦਾ ਹੋਇਆ ਮੈਂ ਸ਼ਬਦਾਂ ਨੂੰ ਵਿਰਾਮ ਦਿੰਦਾ ਹਾਂ ਅਤੇ ਆਉਣ ਵਾਲੇ ਜਿੰਨੇ ਵੀ ਸੱਜਣ ਨੇ ਜਿਹੜੇ ਚੱਤਰ ਸਿੰਘ ਜੀ ਨੂੰ ਪਿਆਰ ਕਰਦੇ ਨੇ, ਅੱਜ ਇਕੱਠੇ ਹੋਏ ਹਨ, ਉਹਨਾਂ ਦਾ ਧੰਨਵਾਦ ਕਰਦਾ ਹੈ ਪਰਿਵਾਰ ਵੱਲੋਂ ਵੀ, ਸਾਰਿਆਂ ਵੱਲੋਂ, ਅਤੇ ਸਿੱਧੂ ਸਾਹਿਬ ਦਾ ਵੀ ਇੱਥੇ ਆਉਣ 'ਤੇ ਹਰੇਕ ਸਾਲ ਦੇ ਵਾਂਗ ਇੱਥੇ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਧੰਨਵਾਦ, thank you. ਪਹਿਲਾਂ ਹਾਰ ਪਵਾ ਕੇ ਇਹਨਾਂ ਨੂੰ ਤਾਂ ਨਹੀਂ ਆਪਾਂ
ਆਜੋ ਆਜੋ ਆਜੋ।
ਹੁਣ ਆਪਾਂ ਉਧਰ ਨੂੰ ਜਾਈਏ ਕਿ ਇੱਧਰ ਨੂੰ?
ਸਤਿ ਸ਼੍ਰੀ ਅਕਾਲ ਸਰ।
ਠੀਕ ਹੈ, ਕੱਢ ਲਓ ਲੱਗੋ। ਠੀਕ ਹੈ ਜੀ।
ਇਹਦੇ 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 ਬਣ ਸਕਦੀ ਹੈ ਵਧੀਆ, ਦੇਖਦਾ ਮੈਂ।
ਜੇ ਕੋਈ ਕਲੀਨਿਕ ਬਣ ਗਿਆ, ਤੁਸੀਂ ਇਸ ਮੁੱਦੇ ਤੇ ਹੀ ਇਲੈਕਸ਼ਨ ਵਾਲਾ ਕਾਫੀ ਸਿਸਟਮ ਪ੍ਰਭਾਵ ਪੈ
ਇਹਦਾ ਨਾ ਗੁਰਦੀਪ ਸਾਹਿਬ, ਮੈਂ ਦੱਸਦਾ, ਇਹ ਤਿੰਨ ਕਿਲੋਮੀਟਰ ਦਾ ਦਾਇਰਾ ਹੁੰਦਾ ਇੱਕ ਤਾਂ ਆਪਣੇ। ਹਾਂ, ਇਹ ਹੈ ਇਹ ਹੈ ਇਹ ਹੈ ਜਿਹਾ ਕੁਛ।
ਜੀ ਐਮਐਲਏ ਸਾਹਿਬ, ਅੱਜ।
ਪੂਰਾ।